Real time e-way bill portal, ਇਹ ਬਹੁਤ ਹੀ ਮੈਂ ਸਮਝਦਾ ਇੱਕ ਅੱਛੀ ਸ਼ੁਰੂਆਤ ਪੰਜਾਬ 'ਚ ਹੋਈ ਆ। ਇਹਦਾ ਮਤਲਬ ਕੀ ਆ ਕਿ ਅੱਗੇ ਜਿਹੜੇ ਈ-ਵੇ ਬਿੱਲ ਸੀ, ਈ-ਵੇ ਬਿੱਲ ਜਦੋਂ ਮੰਨ ਲਓ ਦਿੱਲੀ 'ਚ ਈ-ਵੇ ਬਿੱਲ ਕੱਟਿਆ, ਉਹਦੀ ਇਨਫੋਰਮੇਸ਼ਨ ਪੰਜਾਬ ਤੱਕ ਪਹੁੰਚਦਿਆਂ ਪਹੁੰਚਦਿਆਂ 3 ਤੋਂ 4 ਦਿਨ ਦਾ ਸਮਾਂ ਲੱਗ ਜਾਂਦਾ ਸੀਗਾ। ਸਾਨੂੰ ਉਸ ਫਰਾਡ ਨੂੰ, ਉਸ ਗੱਡੀ ਦੇ ਟੈਕਸ ਨੂੰ ਅਸੈਸ ਕਰਨ ਦੇ ਅੰਦਰ, ਕਿਉਂਕਿ ਲੰਘ ਜਾਂਦੀ ਸੀ 3-4 ਦਿਨਾਂ 'ਚ, ਪਤਾ ਹੀ ਨਹੀਂ ਲੱਗਦਾ ਸੀਗਾ ਸੋ ਕਿੰਨਾ ਬਿੱਲ ਜਾਰੀ ਹੋਇਆ, ਕਿੰਨਾ ਨਹੀਂ ਹੋਇਆ। ਸੋ ਕਈ ਵਾਰ ਯੂਪੀ, ਬਿਹਾਰ ਜੇ 3-4 ਦਿਨ ਦਾ ਸਮਾਂ ਲਾਈਏ ਤਾਂ ਪੂਰੇ ਨਾਰਥ ਇੰਡੀਆ ਦੇ ਕਿ ਪੂਰੇ ਇੰਡੀਆ ਦੇ ਹੀ ਟਰੱਕ ਜਿਹੜੇ ਨੇਗੇ, ਉਹ ਇੱਕ ਦੂਜਾ ਸਟੇਟ ਜਿਹੜਾ ਕ੍ਰਾਸ ਕਰ ਜਾਂਦੇ 3 ਦਿਨਾਂ 'ਚ। ਹੁਣ ਜਿਹੜਾ ਅਸੀਂ real time e-way bill portal ਬਣਾਇਆ ਗਾ, ਇਹਦੇ 'ਚ ਅਸੀਂ ਲਗਭਗ ਵਿਦਇਨ ਐਨ ਆਵਰ ਅਸੀਂ ਡਿਟੈਕਟ ਕਰ ਪਾਵਾਂਗੇ ਕਿ ਈ-ਵੇ ਬਿੱਲ ਜਿਹੜਾ ਉਹ ਦਿੱਲੀ 'ਚ ਜਨਰੇਟ ਹੋ ਗਿਆ, ਮਾਲ ਜਿਹੜਾ ਫਲਾਣੇ ਟਰੱਕ 'ਚ ਭਰਿਆ ਗਿਆ, ਫਲਾਣੀ ਕੰਸਾਈਨਮੈਂਟ ਫਲਾਣੀ ਜਿਹੜੀ ਆ ਟ੍ਰੇਨ ਤੇ ਆ ਰਹੀ ਆ ਜਾਂ ਗੱਡੀ ਤੇ ਆ ਰਹੀ ਆ ਜਾਂ ਜਿਸ ਵੀ ਵਹੀਕਲ ਦੇ ਉੱਤੇ ਆ ਰਹੀ ਆ, ਜਿਸ ਵੀ ਟਰਾਂਸਪੋਰਟੇਸ਼ਨ ਦੇ ਸਾਧਨ ਤੇ ਆ ਰਹੀ ਆ, ਉਹਨੂੰ ਅਸੀਂ 1 ਘੰਟੇ ਦੇ ਅੰਦਰ ਡਿਟੈਕਟ ਕਰ ਲਵਾਂਗੇ ਕਿ ਹਾਂਜੀ, ਇਹ ਦਿੱਲੀ ਤੋਂ ਚੱਲ ਪਈ, ਬੰਗਲੌਰ ਤੋਂ ਚੱਲ ਪਈ, ਕਿੱਥੋਂ ਚੱਲ ਪਈ, ਇਹਦੀ ਡੈਸਟੀਨੇਸ਼ਨ ਜਿਹੜੀ ਆ ਉਹ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪੰਜਾਬ ਦੇ ਕਿਸੇ ਵੀ ਸ਼ਹਿਰ 'ਚ ਆ। ਤਾਂ ਸਾਨੂੰ ਜਿਹੜਾ ਉੱਥੇ ਟੈਕਸ ਦੀ ਜਿਹੜੀ ਆ ਕਲੈਕਟ ਕਰਨ ਦੇ ਅੰਦਰ ਮੈਂ ਸਮਝਦਾ ਬੜੀ ਆਸਾਨੀ ਹੋਊਗੀ। ਸੋ ਇਹ ਸਾਰਾ ਕੁਝ ਪੋਸੀਬਲ ਆ। ਆਉਣ ਵਾਲੇ ਸਮੇਂ 'ਚ ਅਸੀਂ ਕੁਝ ਹੋਰ ਪੋਰਟਲ ਜਿਹੜੇ ਬੜੀ ਜਲਦੀ ਲਾਂਚ ਕਰਨ ਵਾਲੇ ਆ, ਜਿਨ੍ਹਾਂ ਦੇ ਨਾਲ ਮੈਂ ਸਮਝਦਾ ਪੰਜਾਬ ਦੀ ਟੈਕਸ ਐਨਫੋਰਸਮੈਂਟ ਜਿਹੜੀ ਆ ਹੋਰ ਸਟਰੋਂਗ ਹੋਊਗੀ, ਹੋਰ ਮਜ਼ਬੂਤ ਹੋਊਗੀ, ਤਾਂ ਕਿ ਪੰਜਾਬ ਦਾ ਪੈਸਾ ਜਿਹੜਾ ਇੱਕ ਇੱਕ ਪੈਸਾ ਉਹ ਕੋਈ ਉਹਨੂੰ ਕੋਈ ਚੋਰੀ ਨਾ ਕਰ ਸਕੇ ਟੈਕਸ ਦਾ ਔਰ ਲਗਾਤਾਰ ਉਹ ਸਾਡੇ ਖਜ਼ਾਨੇ 'ਚ ਆਵੇ।